ਅਧਿਆਪਕ ਜੀ, ਅਧਿਆਪਕ ਅਤੇ ਮੇਰੇ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਗਮਪ੍ਰੀਤ ਕੌਰ ਹੈ। ਮੈਂ ਛੇਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਹਾਈ ਸਕੂਲ ਚੇਚੇ ਸ਼ੋਰੀਆਂ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਸਾਡੇ ਸਕੂਲ ਵਿੱਚ ਕਵਿਤਾ ਅਤੇ ਭਾਸ਼ਣ ਮੁਕਾਬਲਾ। ਹੇ ਮਨੁੱਖ, ਸੁਣ ਲੈ ਮੇਰੀ ਪੁਕਾਰ, ਵੱਡੇ ਵੱਡੇ ਮਹਿਲ ਬਣਾ ਕੇ ਨਾ ਪਾ ਮੇਰੇ ਤੇ ਭਾਰ, ਪੇੜ ਪੌਦਿਆਂ ਨੂੰ ਨਸ਼ਟ ਕਰਕੇ ਨਾ ਉਜਾੜ ਮੇਰਾ ਸੰਸਾਰ। ਮੈਂ ਹਾਂ ਸਭ ਦੀ ਜੀਵਨ ਦਾਤਾ, ਮੈਂ ਹਾਂ ਸਭ ਦੀ ਭਾਗ ਵਿਧਾਤਾ, ਮੈਂ ਕਰਦੀ ਹਾਂ ਸਮੁੱਚੀ ਜਾਤੀ ਤੇ ਉਪਕਾਰ। ਹੇ ਮਨੁੱਖ, ਨਾ ਕਰ ਮੇਰੇ ਪਹਾੜਾਂ ਤੇ ਵਿਸਫੋਟਕ ਵਾਰ, ਨਾ ਉਜਾੜ ਮੇਰਾ ਸੰਸਾਰ, ਧਰਤੀ ਦੀ ਬਸ ਇਹੀ ਪੁਕਾਰ, ਸੁੰਦਰ ਸੁੰਦਰ ਬਾਣੀ ਦੀ ਬਸ ਇਹੀ ਪੁਕਾਰ। ਆਸ਼ਾ ਕਰਦੀ ਹਾਂ ਕਿ ਤੁਹਾਨੂੰ ਮੇਰੀ ਕਵਿਤਾ ਵਧੀਆ ਲੱਗੀ ਹੋਏਗੀ। ਧੰਨਵਾਦ।
Read in sixth standard. My school name is Government High School Chetian Shorian. ਕੀ ਤੁਹਾਨੂੰ ਪਤਾ ਹੀ ਆ, ਸਾਡੇ ਸਕੂਲ ਵਿੱਚ ਭਾਸ਼ਣ ਅਤੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਗੋਬਿੰਦ ਸਿੰਘ ਦੇ ਜਾਏ ਦਾਦਾ ਤੇਗ ਬਹਾਦਰ, ਦਿੱਲੀ ਦੇ ਵਿੱਚ ਸ਼ੀਸ਼ ਵਾਰੀਆਂ ਬਣ ਕੇ ਹਿੰਦ ਦੀ ਚਾਦਰ। ਉਸੇ ਦੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾ।
ਮੇਰੇ ਪ੍ਰਿਯ ਅਧਿਆਪਕੋ ਅਤੇ ਮੇਰੇ ਪ੍ਰਿਯ ਮਿੱਤਰੋ, ਨਮਸਕਾਰ। ਮੇਰਾ ਨਾਮ ਸੁਖਵਿੰਦਰ ਕੌਰ ਹੈ। ਮੈਂ ਛੇਵੀਂ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਂ ਹੈ ਦਾਦੀ ਮਾਂ। ਦਾਦੀ ਮਾਂ ਮੇਰੀ ਦਾਦੀ ਮਾਂ, ਤੈਨੂੰ ਡਾਢਾ ਪਿਆਰ ਕਰਾਂ। ਅੰਬਰ ਵਿੱਚ ਨੇ ਜਿੰਨੇ ਤਾਰੇ, ਉਨੇ ਤੇਰੇ ਬੋਲ ਪਿਆਰ। ਹੀਰੇ ਜਿਹੇ ਤੇਰੇ ਚਿੱਟੇ ਵਾਲ, ਤੂੰ ਰੱਖਦੀ ਮੇਰਾ ਕਿੰਨਾ ਖਿਆਲ। ਤੇਰੇ ਵਰਗੀ ਨਾ ਕੋਈ ਹੋਣੀ, ਤੂੰ ਹੈ ਇਸ ਦੁਨੀਆ ਦੀ ਰਾਣੀ। ਦਾਦੀ ਮਾਂ ਮੇਰੀ ਦਾਦੀ ਮਾਂ, ਤੈਨੂੰ ਡਾਢਾ ਪਿਆਰ ਕਰਾਂ। ਧੰਨਵਾਦ।
ਬਾਜ਼ਾਰਾਂ ਵਿੱਚ ਪੈਰ ਧਰਿਆ, ਕੀਆਂ ਹਟਾ ਹਟਾਰੀਆਂ ਨੇ ਪੈਰ ਧਰਿਆ, ਦੋਹੀਂ ਹੱਥੀਂ ਕਰਦੇ ਸਵਾਇਆ ਖੱਟਿਆ, ਲੱਡੂਆਂ ਜਲੇਬੀਆਂ ਦੇ ਭਰੇ ਥਾਲ ਨੇ, ਖਾਣ ਦੇ ਸ਼ੌਕੀਨ।
ਕਿ ਸਾਡੇ ਸਕੂਲ ਵਿੱਚ ਚੜ੍ਹਦਾ ਹੈ, ਕਣਕੀ ਸੋਹਣਾ ਮਰਦਾ ਹੈ। ਵਿਸਾਖ ਵਿਸਾਖੀ ਨਹਾਉਂਦੇ ਹਾਂ, ਦਾਣੇ ਘਰ ਵਿੱਚ ਲਿਆਉਂਦੇ ਹਾਂ। ਜੇਠ ਮਹੀਨਾ ਲੂਹਾਂ ਦਾ, ਪਾਣੀ ਸੁੱਕਦਾ ਖੂਹਾਂ ਦਾ। ਹਾੜ ਮਹੀਨਾ ਤਪਦਾ ਹੈ, ਸਾਨੂੰ ਅੰਦਰੇ ਰੱਖਦਾ ਹੈ। ਸਾਉਣ 'ਚ ਬੱਦਲ ਵਰ੍ਹਦੇ ਨੇ, ਅੰਬ ਜਮੋਏ ਰਸਦੇ ਨੇ। ਭਾਦੋਂ ਧੁੱਪਾਂ ਕਹਿਰ ਦੀਆਂ, ਝੜੀਆਂ ਕਈ ਕਈ ਪਹਿਰ ਦੀਆਂ। ਅੱਸੂ ਮਾਸ ਨਿਰਾਲਾ ਹੈ, ਨਾ ਗਰਮੀ ਨਾ ਪਾਲਾ ਹੈ। ਕੱਤਕ ਵੰਡੇ ਚਾਨਣੀਆਂ, ਰਾਤਾਂ ਨੂੰ ਮਹਿਮਾਨਣੀਆਂ। ਮੱਘਰ ਨੂੰ ਗਲ ਲਾਉਂਦੇ ਹਾਂ, ਕੋਟ ਸਵੈਟਰ ਪਾਉਂਦੇ ਹਾਂ। ਪੋਹ ਵਿੱਚ ਪਾਲਾ ਖੇਸੀ ਦਾ, ਧੂਣੀਆਂ ਲਾ ਲਾ ਸੇਕੀ ਦਾ। ਫੱਗਣ ਫੁੱਲ ਖਿੜਾਉਂਦਾ ਹੈ, ਸਭ ਦੇ ਮਨ ਨੂੰ ਭਾਉਂਦਾ ਹੈ।
ਪ੍ਰਦੂਸ਼ਣ ਨੂੰ ਦੂਰ ਭਜਾਈਏ, ਵੱਧ ਤੋਂ ਵੱਧ ਰੁੱਖ ਲਗਾ ਕੇ ਹਰਾ ਭਰਾ ਪੰਜਾਬ ਬਣਾਈਏ। ਲਾਲਚ ਵੱਸ ਨਾ ਵੱਢੀਏ ਰੁੱਖ, ਰੁੱਖਾਂ ਤੋਂ ਸੋ ਮਿਲਦੇ ਸੁੱਖ। ਚਾਰ ਚੁਫੇਰੇ ਮਹਿ ਮਹਿਕਾਂ ਵੰਡਣ ਇਹਨਾਂ ਦੇ ਨਾਲ ਸਾਂਝਾਂ ਪਾਈਏ, ਆਓ ਰਲ ਮਿਲ ਰੁੱਖ ਲਗਾਈਏ। ਇੱਕ ਵੱਢੋ ਤਾਂ ਲਾਓ ਚਾਰ, ਰੁੱਖਾਂ ਬਿਨ ਰੁੱਸ ਜਾਏ ਬਹਾਰ। ਰੁੱਖਾਂ ਨਾਲ ਹੀ ਖੁਸ਼ੀਆਂ ਖੇੜੇ, ਇਹਨਾਂ ਦੀ ਸਭ ਖੈਰ ਮਨਾਈਏ, ਆਓ ਰਲ ਮਿਲ ਰੁੱਖ ਲਗਾਈਏ। ਰੁੱਖ ਹੀ ਸ਼ੁੱਧ ਹਵਾ ਦਿੰਦੇ ਹਨ, ਜੜੀ ਬੂਟੀਆਂ ਫਲ ਦਿੰਦੇ ਹਨ, ਮੀਂਹ ਧੁੱਪ ਤੋਂ ਕਰਦੇ ਰਾਖੀ, ਇਹਨਾਂ ਦੀ ਰਲ।
ਸਾਡੀ ਤਵੰਜਣਾ ਭੰਡਾਰਾਂ ਵਿੱਚ ਹੈ, ਵੰਝਲੀ ਤੇ ਵਾਰਾਂ ਵਿੱਚ ਹੈ, ਬੋਲੀ ਹੈ ਪੰਜਾਬੀ ਸਾਡੀ।
ਹੈ। ਸਿਹਤ ਹੀ ਖਜ਼ਾਨਾ ਹੁੰਦਾ ਹੈ। ਕੁਝ ਲੋਕ ਇਹ ਗੱਲ ਜਾਣਦੇ ਹੋਏ ਵੀ ਆਪਣੀ ਸਿਹਤ ਨਾਲ ਖਿਲਵਾੜ ਕਰਦੇ ਹਨ ਅਤੇ ਨਸ਼ਾ ਕਰਨ ਲੱਗ ਜਾਂਦੇ ਹਨ। ਨਸ਼ਾ ਸਾਡੀ ਸਿਹਤ ਦਾ ਦੁਸ਼ਮਣ ਹੁੰਦਾ ਹੈ। ਸਮਾਜ ਵਿੱਚ ਨਸ਼ਾ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਇੱਕ ਵਾਰ ਕੁਝ ਕੋਈ ਲੋ ਕੁਝ ਕੋਈ ਵਿਅਕਤੀ ਨਸ਼ਾ ਕਰਨ ਲੱਗ ਜਾਵੇ ਤਾਂ ਉਸ ਨੂੰ ਛੱਡਣਾ ਬਹੁਤ ਹੀ ਮੁਸ਼ਕਿਲ ਹੁੰਦਾ ਹੈ। ਨੌਜਵਾਨ ਪੀੜ੍ਹੀ ਨੂੰ ਸਾਡੇ ਦੇਸ਼ ਦਾ ਭਵਿੱਖ ਮੰਨਿਆ ਜਾਂਦਾ ਹੈ, ਜਦ ਕਿ ਉਹ ਹੀ ਨਸ਼ੇ ਵਿੱਚ ਡੁੱਬੇ ਹੋਏ ਹਨ। ਧੰਨਵਾਦ।
ਦੀ ਹਾਂ। ਅੱਜ ਦੇ ਭਾਸ਼ਣ ਮੁਕਾਬਲੇ ਵਿੱਚ ਮੈਂ ਆਪਣੀ ਧਰਤੀ ਬਾਰੇ ਬੋਲਣ ਜਾ ਰਹੀ ਹਾਂ। ਧਰਤੀ ਇੱਕ ਗ੍ਰਹਿ ਹੈ। ਧਰਤੀ ਨੂੰ ਅੰਗਰੇਜ਼ੀ ਵਿੱਚ ਅਰਥ ਕਿਹਾ ਜਾਂਦਾ ਹੈ। ਧਰਤੀ ਪੂਰੇ ਸੂਰਜੀ ਮੰਡਲ ਵਿੱਚ ਇੱਕ ਅਨੋਖਾ ਗ੍ਰਹਿ ਹੈ, ਕਿਉਂਕਿ ਇਸ 'ਤੇ ਇੱਥੇ ਜੀਵਨ ਮੌਜੂਦ ਹੈ। ਇਹ ਸੂਰਜ ਦੇ ਸਭ ਤੋਂ ਤੀ ਨੇੜੇ ਤੀਜਾ ਗ੍ਰਹਿ ਹੈ। ਧਰਤੀ ਦਾ ਇਕੱਤਰ ਪ੍ਰਤੀਸ਼ਤ ਹਿੱਸਾ ਪਾਣੀ ਨਾਲ ਅਤੇ ਉਨੱਤੀ ਪ੍ਰਤੀਸ਼ਤ ਜ਼ਮੀਨ ਨਾਲ ਢੱਕਿਆ ਹੋਇਆ ਹੈ। ਵਿਗਿਆਨੀਆਂ ਅਨੁਸਾਰ ਧਰਤੀ ਚਾਰ ਪੁਆਇੰਟ ਸੱਤ ਅਰਬ ਸਾਲ ਪਹਿਲਾਂ ਬਣੀ ਸੀ। ਧਰਤੀ ਦੇ ਵਾਯੂਮੰਡਲ ਵਿੱਚ ਨਾਈਟ੍ਰੋਜਨ ਅਤੇ ਆਕਸੀਜਨ ਦੀ ਮਾਤਰਾ ਬਹੁਤ ਜ਼ਿਆਦਾ ਪਾਈ ਜਾਂਦੀ ਹੈ।
नाम जैस्मिन है और मैं आठवीं कक्षा की छात्रा हूँ। मैं आज इस विषय पर बात करने जा, जा रही हूँ जिसका नाम है लड़के और लड़की के बीच में फ़र्क क्यों किया जाता है। हम इक्कीसवीं शताब्दी के भारतीय होने पर गर्व करते हैं, जो एक बेटा पैदा होने पर खुशी का जश्न मनाते हैं और यदि एक बेटी का जन्म हो जाए तो शांत हो जाते हैं। यहाँ तक कि कोई भी जश्न नहीं मनाने का नियम बनाया गया है। लड़के के लिए इतना प्यार कि लड़कियों के जन्म की चाह में हम प्राचीन काल से ही लड़कियों को जन्म के समय या जन्म से पहले ही मार देते हैं। अगर सौभाग्य से वो बच जाती है तो हम जीवन भर उसके साथ भेदभाव के अनेक तरीके ढूंढ लेते हैं। लैंगिक असमानता का तात्पर्य लैंगिक आधार पर महिलाओं के साथ भेदभाव से है। परंपरागत रूप में से समाज है कि तुम पढ़ो, आगे ज़रूर पढ़ो। अगर यही बात लड़की कहती है तो उसे क्या सुनने को मिलता है? पहले गोल रोटियां बनाना तो सीख लो, पढ़ाई वढ़ाई बाद में करना। जब एक लड़की को सुनने के लिए मिलता है कि आ, कोई पढ़ाई नहीं करोगी तुम, घर का काम करो, तो उसके सारे सपने रसोई में ही दब जाते हैं और बाहर आते ही नहीं हैं। पर कुछ माँ बाप ऐसे होते हैं जो अपनी बेटी के सपने को पूरा करते हैं। लड़कियों से एक्सपेक्ट किया जाता है कि वो घर का काम करेंगी, घर को संभालेंगी, घर का ध्यान रखेंगी। लड़कियों को बचपन से ही ट्रेन कर दिया जाता है। यही सेम चीज़ लड़कों के साथ क्यों नहीं की जाती? अगर हम कपड़े पहनते हैं तो हमें टोका।
जाता है। अगर हम बाहर जाते हैं तो हमें टोका जाता है। अगर ये सब रोक टोक लड़कों पर क्यों नहीं लगाई जाती? लड़कियों पर इतनी पाबंदियाँ क्यों? वाई?
ਮੁਕਾਬਲੇ ਵਿੱਚ ਮੇਰੇ ਵਿਸ਼ੇ ਦਾ ਨਾਮ ਹੈ ਦਾਜ ਪ੍ਰਥਾ। ਚਲੋ ਸ਼ੁਰੂ ਕਰਦੇ ਹਾਂ। ਦਾਜ ਪ੍ਰਥਾ ਭਾਰਤ ਵਿੱਚ ਫੈਲੀਆਂ ਬਹੁਤ ਸਾਰੀਆਂ ਕੁਰੀਤੀਆਂ ਵਿੱਚੋਂ ਇੱਕ ਹੈ। ਦਾਜ ਦਾ ਅਰਥ ਹੈ ਵਿਆਹ ਦੇ ਸਮੇਂ ਕੁੜੀ ਦੇ ਪਰਿਵਾਰ ਵੱਲੋਂ ਦਿੱਤਾ ਉਪਹਾਰ। ਪਹਿਲੇ ਸਮੇਂ ਵਿੱਚ ਮਾਤਾ ਪਿਤਾ ਅਤੇ ਰਿਸ਼ਤੇਦਾਰ ਆਪਣੀ ਮਰਜ਼ੀ ਦੇ ਨਾਲ ਉਪਹਾਰ ਦਿੰਦੇ ਸੀ, ਪਰ ਪਿਛਲੇ ਕੁਝ ਸਾਲਾਂ ਤੋਂ ਇਹ ਦੇਖਿਆ ਗਿਆ ਹੈ ਕਿ ਮੁੰਡੇ ਵਾਲੇ ਖੁਦ ਮੰਗ ਕੇ ਦਹੇਜ ਲੈਂਦੇ ਹਨ ਅਤੇ ਜੇ ਉਹਨਾਂ ਦਾ ਮੁੰਡਾ ਡਾਕਟਰ, ਇੰਜੀਨੀਅਰ ਜਾਂ ਕਿਸੇ ਹੋਰ ਉੱਚੇ ਪਦ 'ਤੇ ਹੁੰਦਾ ਹੈ ਤਾਂ ਦਾਜ ਦੀ ਗੱਲ ਜ਼ਮੀਨ ਜਾਇਦਾਦ ਜਾਂ ਨਕਦੀ ਤੱਕ ਪਹੁੰਚ ਜਾਂਦੀ ਹੈ। ਇਸ ਪ੍ਰਥਾ ਦੇ ਬਹੁਤ ਸਾਰੇ ਦੁਰਪਰਿਣਾਮ ਵੀ ਦੇਖਣ ਨੂੰ ਮਿਲਦੇ ਹਨ, ਜਿਵੇਂ ਇੱਛਾ ਅਨੁਸਾਰ ਦਾਜ ਨਾ ਮਿਲਣ ਕਰਕੇ ਕਈ ਵਾਰ ਮੁੰਡੇ ਵਾਲੇ ਬਰਾਤ ਵਾਪਸ ਲੈ ਜਾਂਦੇ ਹਨ, ਜਾਂ ਵਿਆਹ ਤੋਂ ਬਾਅਦ ਕੁੜੀ ਨੂੰ ਦਾਜ ਲਿਆਉਣ ਲਈ ਸਰੀਰਕ ਅਤੇ ਮਾਨਸਿਕ ਰੂਪ ਤੋਂ ਇੰਨਾ ਤੰਗ ਕੀਤਾ ਜਾਂਦਾ ਹੈ ਕਿ ਉਹ ਆਤਮ ਹੱਤਿਆ ਕਰਨ ਦਾ ਕਦਮ ਉਠਾ ਲੈਂਦੀ ਹੈ, ਜਾਂ ਦਾਜ ਦੇ ਲਾਲਚ ਵਿੱਚ ਕੁੜੀ ਨੂੰ ਖੁਦ ਮਾਰ ਦਿੱਤਾ ਜਾਂਦਾ ਹੈ ਅਤੇ ਇਸ ਕਤਲ ਨੂੰ ਆਤਮ ਹੱਤਿਆ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮਾਤਾ ਪਿਤਾ ਨੂੰ ਦਾਜ ਕਾ ਦੇਣ ਕਾਰਨ ਕਰਜ਼ਾ ਵੀ ਚੁੱਕਣਾ ਪੈਂਦਾ ਹੈ। ਸਰਕਾਰ ਨੇ ਇਸ ਦੇ ਖਿਲਾਫ ਕਾਨੂੰਨ ਵੀ ਬਣਾਇਆ ਹੈ, ਜਿਸ ਦੇ ਅਨੁਸਾਰ ਦਾਜ ਦੇਣਾ ਅਤੇ ਦਾਜ ਲੈਣਾ ਦੋਨੋਂ ਹੀ ਕਾਨੂੰਨੀ ਅਪਰਾਧ ਹਨ, ਜਿਸ ਦੇ ਬਾਵਜੂਦ ਵੀ ਇਸ ਪ੍ਰਥਾ ਨੇ ਸਾਡੇ ਦੇਸ਼ ਵਿੱਚ ਪੈਰ ਪਸਾਰੇ ਹੋਏ ਹਨ। ਇਹ ਵੀ ਦੇਖਿਆ ਗਿਆ ਹੈ ਕਿ ਜ਼ਿਆਦਾ ਪੜ੍ਹੇ ਲਿਖੇ ਅਤੇ ਅਮੀਰ ਲੋਕ ਹੀ ਇਸ ਪ੍ਰਥਾ ਨੂੰ ਵਧਾਵਾ ਦੇ ਰਹੇ ਹਨ। ਇਸ ਕੁਰੀਤੀ ਨੂੰ ਖਤਮ ਕਰਨ ਲਈ ਮੁੰਡੇ ਅਤੇ ਕੁੜੀ ਨੂੰ ਖੁਦ ਅੱਗੇ ਆਉਣਾ ਪਵੇਗਾ। ਕੁੜੀ ਉਸ ਘਰ ਵਿੱਚ ਵਿਆਹ ਨਾ ਕਰਾਏ ਜਿਸ ਘਰ ਵਿੱਚ ਦਾਜ ਦੀ ਮੰਗ ਕੀਤੀ ਜਾਂਦੀ ਹੈ। ਦੂਜੇ ਪਾਸੇ ਮੁੰਡੇ ਨੂੰ ਵੀ ਇਹੀ ਸੋਚਣਾ ਚਾਹੀਦਾ ਹੈ ਕਿ ਉਹ ਵਿਆਹ ਜੀਵਨ ਸਾਥੀ ਪਾਉਣ ਲਈ ਕਰਵਾ ਰਿਹਾ ਜਾਂ ਫਿਰ ਵਪਾਰ ਕਰਨ ਲਈ। ਇਸ ਤੋਂ ਇਲਾਵਾ ਮਾਤਾ ਪਿਤਾ ਨੂੰ ਇਹ ਸੋਚਣਾ ਚਾਹੀ ਆਪਣੀ ਕੁੜੀ ਦੀ ਸਿੱਖਿਆ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਉਹ ਸਰੀਰਕ ਅਤੇ ਮਾਨਸਿਕ ਰੂਪ ਤੋਂ ਤੰਗ ਕਰਨ ਵਾਲਿਆਂ ਨੂੰ ਮੂੰਹ ਤੋੜ ਜਵਾਬ ਦੇ ਸਕੇ। ਅੰਤ ਵਿੱਚ ਅਸੀਂ ਸਿਰਫ ਇਹੀ ਕਹਿ ਸਕਦੇ ਹਾਂ ਕਿ ਮਾਤਾ ਪਿਤਾ ਨੂੰ ਘਰ ਵਿੱਚ ਕੁੜੀ ਦੇ ਜਨਮ ਤੋਂ ਪਰੇਸ਼ਾਨ ਨਹੀਂ ਹੋਣਾ ਚਾਹੀਦਾ, ਬਲਕਿ ਉਹਨਾਂ ਨੂੰ ਇਸ ਗੱਲ ਦੀ ਵੀ ਫਿਕਰ ਹੁੰਦੀ ਹੈ ਕਿ ਵਿਆਹ ਤੋਂ ਬਾਅਦ ਕੁੜੀ ਨੂੰ ਕਿਸ ਤਰ੍ਹਾਂ ਦਾ ਪਰਿਵਾਰ ਮਿਲੇਗਾ। ਇਸ ਲਈ ਸਾਨੂੰ ਖੁਦ ਅੱਗੇ ਆ ਕੇ ਇਸ ਦੇ ਵਿਰੁੱਧ ਆਵਾਜ਼ ਉਠਾਉਣੀ ਪਵੇਗੀ। ਇਸ ਦੇ ਲਈ ਹੀ ਇਹ ਖਤਮ ਹੋ ਸਕੇਗੀ ਅਤੇ ਸਾਡੇ ਦੇਸ਼ ਦੀਆਂ ਕੁੜੀਆਂ ਦਾ ਭਵਿੱਖ ਸੁਰੱਖਿਅਤ ਨਹੀਂ ਹੋ ਸਕੇਗਾ। ਮੈਂ ਆਸ਼ਾ ਕਰਦੀ ਹਾਂ ਕਿ ਤੁਹਾਨੂੰ ਮੇਰੇ ਅੱਜ ਦਾ ਵਿਸ਼ੇ ਅਤੇ ਭਾਸ਼ਣ ਬਹੁਤ ਵਧੀਆ ਲੱਗੇ ਹੋਣਗੇ। ਧੰਨਵਾਦ।
ਹੋ ਚਾਚਾ ਧੀਮੇ ਚਾਚਾ ਹੋ ਚਾਚੇ ਨੇ ਚੂਰੀ ਕੁੱਟੀ ਹੋ ਲੰਬੜਦਾਰਾ ਲੁੱਟੀ ਹੋ ਗਿਣ ਗਿਣ ਭੋਲੇ ਲਾ ਇੱਕ ਭੋਲਾ ਰਹਿ ਗਿਆ ਭਾਈ ਫੜ ਕੇ ਲੈ ਗਿਆ। Thank you very much.
ਤੇ ਭਾਸ਼ਣ ਸੁਣਾਉਣ ਜਾ ਰਹੀ ਹਾਂ। ਇੱਕ ਇਨਸਾਨ ਚਾਹੇ ਹਿੰਦੂ ਧਰਮ ਦਾ ਹੋਵੇ ਜਾਂ ਮੁਸਲਿਮ ਜਾਂ ਸਿੱਖ ਧਰਮ ਦਾ ਜਾਂ ਈਸਾਈ ਧਰਮ ਦਾ ਹੋਵੇ, ਪਰ ਇਹਨਾਂ ਸਭ ਧਰਮਾਂ ਤੋਂ ਵੱਡਾ ਧਰਮ ਹੈ ਇਨਸਾਨੀਅਤ ਦਾ ਧਰਮ। ਸਭ ਧਰਮਾਂ ਦੇ ਗ੍ਰੰਥਾਂ ਵਿੱਚ ਇਨਸਾਨੀਅਤ ਦੀ ਪਰਿਭਾਸ਼ਾ ਇੱਕ ਸਮਾਨ ਹੈ, ਪਰ ਅੱਜ ਦਾ ਮਨੁੱਖ ਇਨਸਾਨੀਅਤ ਨੂੰ ਭੁੱਲਦਾ ਜਾ ਰਿਹਾ ਹੈ। ਉਹ ਦੂਸਰਿਆਂ ਨੂੰ ਦੁੱਖ ਦੇ ਕੇ ਆਪ ਅੱਗੇ ਵੱਧ ਰਿਹਾ ਹੈ। ਅੱਜ ਇਨਸਾਨ ਹੀ ਇਨਸਾਨੀਅਤ ਦਾ ਸਭ ਤੋਂ ਵੱਡਾ ਦੁਸ਼ਮਣ ਬਣ ਗਿਆ ਹੈ।
ਇਨਸਾਨੀਅਤ ਇਸ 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 ਸੰਸਾਰ ਵਿੱਚ ਜਿਉਂਦੇ ਰਹਿਣ ਅਤੇ ਦੂਸਰਿਆਂ 'ਤੇ ਵਿਸ਼ਵਾਸ।
ਕਲੰਕ ਵਾਲਾ ਟਿੱਕਾ ਰਹਿ ਗਿਆ। ਰੁੱਲ ਗਈ ਜਵਾਨੀ ਦੁੱਧ ਮੱਖਣਾ ਵਾਲ ਨਾਲ ਪਾਲੀ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਰਹਿ ਗਿਆ। ਹਨੇਰੇ ਨਸ਼ਿਆਂ ਦੇ ਕਰਕੇ ਅਟੈਕ ਬਣ ਗਏ, ਜੇਬਾਂ ਸਭਨਾਂ ਦੀ 'ਚ ਨਾਗਣੀ ਬਲੈਕ ਬਣ ਗਈ। ਦੱਸੋ ਕਿੱਥੇ ਵਧੂ ਫੁੱਲੂ ਪੰਜਾਬ ਦਾ ਇਹ ਬੂਟਾ, ਜਿਹਦਾ ਜੜ੍ਹ ਵਿੱਚ ਸਦਾ ਲਈ ਸਮੋਕ ਬੈਠ ਗਈ। ਸਿਗਰਟ, ਬੀੜੀ, ਜਰਦਾ, ਦਾਰੂ ਬਣ ਨਸ਼ ਨਸ਼ੇੜੀ ਕੰਮ ਕਾਰੂ, ਭੁੱਕੀ ਡੋਡੇ ਖਾਣ ਅਫੀਮਾਂ, ਮੈਡੀਕਲ ਨਸ਼ਾ ਸਿਹਤ 'ਤੇ ਮਾਰੂ। ਜਨਤਾ ਵਿੱਚ ਨਸ਼ਾ ਸ਼ਰੇਆਮ ਵਿਕਦਾ, ਬਿਨ ਨਸ਼ੇ ਤੋਂ ਗੱਭਰੂ ਵੀ ਕੋਈ ਕੋਈ ਟਿਕਦਾ। ਲੱਗੀ ਰਹਿੰਦੀ ਭੀੜ ਨਿੱਤ ਠੇਕੇ ਦੇ ਉੱਤੇ।
ਵਿੱਚ ਵਿਅਸਤ ਰਹਿੰਦਾ ਹੈ, ਪਰ ਸਾਡੇ ਲਈ ਸਭ ਤੋਂ ਵੱਡਾ ਧਨ ਸਾਡੀ ਸਿਹਤ ਹੈ। ਕਿਸੇ ਨੇ ਸਹੀ ਕਿਹਾ ਹੈ ਕਿ ਸਿਹਤ ਖਜ਼ਾਨਾ ਹੈ। ਇਸ ਗੱਲ ਨੂੰ ਜਾਣਦੇ ਹੋਏ ਵੀ ਬਹੁਤ ਲੋਕ ਆਪਣੀ ਸਿਹਤ ਨਾਲ ਖਿਲਵਾੜ ਕਰਦੇ ਹਨ, ਨਸ਼ੇ ਕਰਨ ਲੱਗ ਜਾਂਦੇ ਹਨ। ਨਸ਼ਾ ਸਾਡੀ ਸਿਹਤ ਦਾ ਦੁਸ਼ਮਣ ਹੈ। ਨਸ਼ਿਆਂ ਦੀ ਵਿਆਪਕ ਵਰਤੋਂ ਨਾਲ ਸਮਾਜ ਵਿੱਚ ਇਹ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਭਾਂਤ ਭਾਂਤ ਦੇ ਨਸ਼ੇ ਵਰਤੇ ਜਾਣ ਨਾਲ ਸਿਹਤ, ਆਚਰਣ, ਪੈਸੇ ਅਤੇ ਸੁਰੱਖਿਆ ਦੇ ਖਤਰੇ ਪੈਦਾ ਹੋ ਗਏ ਹਨ। ਜਦੋਂ ਨਸ਼ੇ ਦੀ ਆਦਤ ਲੱਗ ਜਾਂਦੀ ਹੈ ਤਾਂ ਇਸਨੂੰ ਛੱਡਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਨੌਜਵਾਨ ਵਰਗ, ਜੋ ਕਿ ਸਾਡੇ ਦੇਸ਼ ਦਾ ਭਵਿੱਖ ਮੰਨਿਆ ਜਾਂਦਾ ਹੈ, ਉਹ ਸਭ ਤੋਂ ਜ਼ਿਆਦਾ ਨਸ਼ੇ ਵਿੱਚ ਡੁੱਬਿਆ ਹੋਇਆ ਹੈ। ਨਸ਼ੇ ਦਾ ਕਾਰਨ ਨਾ ਜਾਣੇ ਕਿੰਨੇ ਘਰ ਬਰਬਾਦ ਹੋ ਗਏ ਹਨ।
ਲਾਲ ਗੁਰੂ ਗੋਬਿੰਦ ਸਿੰਘ ਜੀ। ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਸਾਨੂੰ ਡਰਨਾ ਕੋਈ ਜ਼ਾਲਮ ਨੂੰ ਡਰਾਉਂਦੇ। ਮੌਤ ਤੋਂ ਸਾਨੂੰ ਡਰਨਾ ਕੋਈ ਜ਼ਾਲਮ ਨੂੰ ਡਰਾਉਂਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਉਂਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਉਂਦੇ। ਬੱਚਿਆਂ।
ਚੀਜ਼ ਹੈ ਜੋ ਬੰਦਾ ਪੂਰਾ ਖਾ ਕੇ ਡਕਾਰ ਵੀ ਨਹੀਂ ਲੈਂਦੀ। ਮਨੁੱਖ ਸਾਰੀ ਉਮਰ ਧਨ ਕਮਾਉਣ ਦਾ ਵਿਅਸਤ ਰਹਿੰਦਾ ਹੈ, ਪਰ ਪਰ ਸਾਡੇ ਲਈ ਸਭ ਤੋਂ ਵੱਡਾ ਸਾਡੀ ਧਨ ਸਿਹਤ ਹੈ। ਕਿਸੇ ਨੂੰ ਸਹੀ ਕਿਹਾ ਹੈ, ਸਿਹਤ ਇੱਕ ਖਜ਼ਾਨਾ।
अंबेडकर। डॉक्टर भीमराव अम्बे अंबेडकर एक महान व्यक्ति थे। उन्हें बाबा साहिब भी कहा जाता है। उनका जन्म चौदह अप्रैल उन्नीस सौ इक्यानवे में हुआ था। उनका पूरा नाम भीमराव भीमराव वह भारतीय संविधान के जनक हैं। वह वह भारत के कानून कानून मंत्री थे। उनकी।
ਵਿੱਚ ਡਿੱਗਦੇ ਜਾ ਰਹੇ ਹਨ। ਭਾਰਤ ਵਿੱਚ ਦਿਨੋਂ ਦਿਨ ਨਸ਼ੇ ਦੀ ਰੁਚੀ ਵੱਧਦੀ ਜਾ ਰਹੀ ਹੈ। ਇੱਕ ਇੱਕ ਇਨਸਾਨ ਦੇ ਅਨੁਸਾਰ ਨਸ਼ਾ ਸੰਸਾਰ ਵਿੱਚ ਤਕਰੀਬਨ ਇੱਕੀ ਕਰੋੜ ਨਸ਼ਿਆਂ ਦੀ ਗ੍ਰਿਫਤ ਵਿੱਚ ਆ ਚੁੱਕੇ ਸਨ। ਸਾਡੇ ਦੇਸ਼ ਵਿੱਚ ਸਾਡੇ ਦੇਸ਼ ਭਾਰਤ ਵਿੱਚ
ਦੀ ਚਪੇਟ ਵਿੱਚ ਆ ਚੁੱਕੇ ਹਨ। ਸਾਡੇ ਦੇਸ਼ ਵਿੱਚ ਅੱਸੀ ਪ੍ਰਤੀਸ਼ਤ ਲੋਕ ਨਸ਼ੇ।
ਹੈ, ਮੈਂ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਸਾਡੇ ਸਕੂਲ ਵਿੱਚ ਕਵਿਤਾ ਅਤੇ ਭਾਸ਼ਣ ਮੁਕਾਬਲੇ ਕਰਵਾਏ ਜਾ ਰਹੇ ਹਨ ਤੇ ਮੈਂ ਤੁਹਾਨੂੰ ਅੱਜ ਧਰਤੀ ਬਾਰੇ ਇੱਕ ਕਵਿਤਾ ਸੁਣਾਵਾਂਗੀ। ਧਰਤੀ ਕਹਿ ਰਹੀ ਹੈ ਵਾਰ-ਵਾਰ, ਹੇ ਮਨੁੱਖ ਸੁਣ ਲੈ ਮੇਰੀ ਪੁਕਾਰ। ਵੱਡੇ ਵੱਡੇ ਮਹਿਲ ਬਣਾ ਕੇ ਨਾ ਪਾ ਮੇਰੇ ਤੇ ਭਾਰ, ਪੇੜ ਪੌਦਿਆਂ ਨੂੰ ਨਸ਼ਟ ਕਰਕੇ ਨਾ ਉਜਾੜ ਮੇਰਾ ਸੰਸਾਰ। ਧਰਤੀ ਦੀ ਬਸ ਇਹੀ ਪੁਕਾਰ। ਮੈਂ ਹਾਂ ਸਭ ਦੀ ਜੀਵਨ ਦਾਤਾ, ਮੈਂ ਹਾਂ ਸਭ ਦੀ ਭਾਗ ਵਿਧਾਤਾ, ਮੈਂ ਕਰਦੀ ਹਾਂ ਸਮੁੱਚੀ ਜਾਤੀ ਤੇ ਉਪਕਾਰ। ਹੇ ਮਨੁੱਖ ਨਾ ਕਰ ਮੇਰੇ ਪਹਾੜਾਂ ਤੇ ਵਿਸਫੋਟਕ ਦਾ ਵਾਰ, ਨਾ ਉਜਾੜ ਮੇਰਾ ਸੰਸਾਰ, ਬਸ ਧਰਤੀ ਦੀ ਇਹੀ ਪੁਕਾਰ। ਸੁੰਦਰ ਸੁੰਦਰ ਬਾਗ ਬਗੀਚੇ ਹਨ ਮੇਰੇ, ਹੇ ਮਨੁੱਖ ਇਹ ਸਭ ਕੰਮ ਆਉਣਗੇ ਤੇਰੇ। ਮੇਰੀ ਮਿੱਟੀ ਵਿੱਚ ਪਲਿਆ ਹੈ ਤੂੰ, ਹੁਣ ਸਮਾਂ ਲੈ ਕੇ ਕਰ ਵਿਚਾਰ, ਨਾ ਉਜਾੜ ਮੇਰਾ ਸੰਸਾਰ, ਧਰਤੀ ਦੀ ਬਸ ਇਹੀ ਪੁਕਾਰ। ਮੈਂ ਤੁਹਾਨੂੰ ਸਾਰਿਆਂ ਤੋਂ ਆਸ ਕਰਦੀ ਹੋਵਾਂਗੀ ਕਿ ਤੁਹਾਨੂੰ ਮੇਰੀ ਕਵਿਤਾ ਬਹੁਤ ਵਧੀਆ ਲੱਗੀ ਹੋਏਗੀ। ਧੰਨਵਾਦ।
ਵਰਸ਼ਾ ਦੀ ਨੂੰ ਬੁਲਾਉਂਗੀ।
सन सतवंजा में आज़ादी का नया फसाना था। उन्नीस सौ सात में जन्म लिया एक बालक ने, जिसे आगे चलकर शहीद आज़म कहलाना था। भगत सिंह था नाम उसका, मुख सूरज से भी प्यारा था। तेज जलता था मुखमंडल पर, माँ का लाल दुलारा था। जब से बसंती चोला ओढ़ा, देश प्रेम ही सहारा था। अरे दिलो दिमाग पर रहता सदा ही इंकलाब का नारा था। लहू धारा आंखों में और खून के खून खून का हर कतरा ही खौला था। जब जलियांवाला बाग में जन जनरल डायर फायर फायर बोला था। खून से लथपथ माटी देख दिमाग भगत का घूमा था और निर्दोषों के खून से सनी उस माटी को भगत सिंह ने चूमा था। बारह साल के भगत सिंह की आंखों जलियांवाला बाग देख भर आई थी। आज़ादी की दुल्हन है मेरी मेरी दस।
नवंबर उन्नीस सौ सात को हुआ था। उनके पिता का नाम सरदार किशन सिंह था। उनकी माता का नाम विद्यावती कौर था। उनके पिता और चाचा अजीत सिंह भी स्वतंत्रता सेनानी थे। वह।
ਪ੍ਰੋਗਰਾਮ ਹੋਇਆ, ਇਹਦਾ ਰਿਜ਼ਲਟ ਜਿਹੜਾ ਹੈ ਉਹ ਤਿਆਰ ਸਾਡੇ ਅਧਿਆਪਿਕਾ ਸ਼੍ਰੀਮਤੀ ਅਰਮਾ ਜੀ ਨੇ ਕਰ ਲਿਆ ਤਿਆਰ, ਪਰੰਤੂ ਉਹ ਰਿਜ਼ਲਟ ਜਿਹੜਾ ਹੈ, ਫੈਸਲਾ ਕੀਤਾ ਗਿਆ ਕਿ ਸੋਮਵਾਰ ਸਵੇਰੇ ਸਵੇਰ ਦੀ ਸਭਾ ਦੇ ਵਿੱਚ ਅਨਾਉਂਸ ਕੀਤਾ ਜਾਏਗਾ ਔਰ ਜਿਹੜੇ ਬੱਚਿਆਂ ਦੀ ਪੋਜੀਸ਼ਨ ਆਏਗੀ, ਉਹਨਾਂ ਨੂੰ ਉੱਥੇ ਸਨਮਾਨਿਤ ਕੀਤਾ ਜਾਏਗਾ। ਸੋ ਸਾਰੇ ਵਿਦਿਆਰਥੀ ਅਗਲੀ ਵਾਰੀ ਜਦੋਂ ਵੀ ਕੋਈ ਪ੍ਰੋਗਰਾਮ ਹੋਵੇ, ਉਹਦੇ 'ਚ ਆਪਣੀ ਵਧੀਆ ਤੋਂ ਵਧੀਆ ਆਈਟਮ ਲੈ ਕੇ ਉਹਦੇ ਵਿੱਚ ਪੂਰੀ ਤਿਆਰੀ ਕਰਕੇ ਪਾਰਟੀਸਪੇਟ ਕਰਨਗੇ। ਔਰ ਜਿਹੜਾ ਪਿਛਲਾ ਪ੍ਰੋਗਰਾਮ, ਇਸ ਤੋਂ ਪਹਿਲਾਂ ਜਿਹੜਾ ਉਸ ਦਿਨ ਡਰਾਇੰਗ ਦਾ ਕੰਪੀਟੀਸ਼ਨ ਹੋਇਆ ਸੀ, ਉਹਦੇ 'ਚ ਵਿਦਿਆਰਥੀਆਂ ਨੇ ਇੰਨੀਆਂ ਇੰਨੀਆਂ ਵਧੀਆ ਕਲਾਕ੍ਰਿਤੀਆਂ ਬਣਾਈਆਂ ਕਿ ਉਹ ਬੜੀਆਂ ਪਸੰਦ ਆਈਆਂ ਸਾਰਿਆਂ ਨੂੰ।